ਕੋਟੜਾ ਕਲਾਂ ਮਾਨਸਾ ਪਸ਼ੂ ਮੇਲਾ, ਤਿੰਨ ਤੋਂ ਬਾਰਾਂ ਮਹੀਨਿਆਂ ਤੱਕ ਕੱਟੀਆਂ, ਮੁਰਾ ਨਸਲ। ਇਹ ਰਿੰਗ ਸਾਰਾ ਮੁਰਾ ਨਸਲ ਦਾ ਕੱਟੀਆਂ ਦਾ ਜੀ।
ਅੱਜ ਦੇ ਜੋ ਮੇਲਾ ਚੱਲ ਰਿਹਾ ਹੈ, ਇਹ 'ਚ ਲੰਗਰ ਦੀ ਸੇਵਾ ਬਾਬਾ ਬਾਲਕ ਦਾਸ ਜੀ ਡੇਰਾ ਲੋਪੀਆਣਾ ਤੋਂ, ਬਹੁਤ ਸਤਿਕਾਰਤ ਬਾਬਾ ਜੀ ਮਹਾਂਪੁਰਸ਼ਾਂ ਨੇ ਜਿਨ੍ਹਾਂ ਨੇ ਸਮੁੱਚੇ ਲੰਗਰ ਦੀ ਸੇਵਾ ਸਾਂਭੀ।
ਮੁਰਾ ਨਸਲ ਤਿੰਨ ਤੋਂ ਬਾਰਾਂ ਮਹੀਨਿਆਂ ਤੱਕ ਦੀਆਂ ਕੱਟੀਆਂ। ਇਹ ਇਹ ਰਿੰਗ ਦੋ ਆ ਗਿਆ ਜੀ ਗ੍ਰੇਡਡ, ਗ੍ਰੇਡਡ ਦੀਆਂ ਕੱਟੀਆਂ ਆ ਗਈਆਂ।
ਅਸੀਂ ਕਮੇਟੀ ਵੱਲੋਂ, ਪਸ਼ੂ ਪਾਲਕਾਂ ਵੱਲੋਂ ਬਾਬਾ ਜੀ ਦਾ ਇੱਥੇ ਪਹੁੰਚਣ ਤੇ ਨਿੱਘਾ ਸਵਾਗਤ ਕਰਦੇ ਹਾਂ, ਨਿੱਘਾ ਜੀ ਆਇਆਂ ਕਹਿੰਦੇ ਹਾਂ। ਗੁਰੂ ਦੇ ਲੰਗਰ ਨੂੰ ਅਟੁੱਟ ਚਲਾਉਣ ਲਈ ਬਾਬਾ ਜੀ ਨੇ ਇਸ ਕਮੇਟੀ ਦਾ ਸਾਥ ਦਿੱਤਾ ਤੇ ਬਾਬਾ ਜੀ ਦੀ ਦੇਖ ਰੇਖ ਵਿੱਚ ਲੰਗਰ ਚੱਲ ਰਿਹਾ।
ਇਹ ਗ੍ਰੇਡਡ ਕੱਟੀਆਂ ਨੇ ਜੀ, ਤਿੰਨ ਤੋਂ ਬਾਰਾਂ ਮਹੀਨਿਆਂ ਤੱਕ ਦੀਆਂ ਗ੍ਰੇਡਡ ਪਸ਼ੂ ਮੇਲਾ ਕੋਟੜਾ ਕਲਾਂ।
ਬਾਬਾ ਬਾਲਕ ਦਾਸ ਜੀ ਡੇਰਾ ਲੋਪੀਆਣਾ। ਸਾਡੇ ਵਿਚਕਾਰ ਸਾਬਕਾ ਸਰਪੰਚ ਸਰਦਾਰ ਗੁਰਜੰਟ ਸਿੰਘ ਜੀ ਪਿੰਡ ਕੋਟੜਾ, ਉਹ ਆਪਣੇ ਸਾਥੀਆਂ ਦੇ ਨਾਲ ਪਹੁੰਚੇ ਜੀ। ਡੇਅਰੀ ਫਾਰਮਰ ਐਸੋਸੀਏਸ਼ਨ ਵੱਲੋਂ ਅਸੀਂ ਉਹਨਾਂ ਦਾ ਸਵਾਗਤ ਕਰਦੇ ਤੇ ਧੰਨਵਾਦ ਕਰਦੇ ਹਾਂ। ਪਹਿਲੇ ਦਿਨ ਤੋਂ ਮੇਲੇ ਦਾ ਸਾਥ ਦੇ ਰਹੇ ਜੀ ਸਾਬਕਾ ਸਰਪੰਚ ਗੁਰਜੰਟ ਸਿੰਘ ਜੀ ਪਿੰਡ ਕੋਟੜਾ।
ਇਹ ਸਾਰੀਆਂ ਗ੍ਰੇਡਡ ਕੱਟੀਆਂ ਨੇ।
ਇੱਕ ਯੂਟਿਊਬ ਵਾਲੇ ਭਰਾ ਜਿੰਨੇ ਆਏ ਨੇ, ਵੀਰ ਬਣ ਕੇ ਬੇਨਤੀ ਆ ਵੀ ਆਪਦੇ ਨਾਮ ਲਿਖਾ ਦਿਓ, ਤੁਹਾਡੇ ਨਾਮ ਅੱਗੇ ਕਮੇਟੀ 'ਚ ਦੇਣੇ ਆ ਜੀ। ਜਿੰਨੇ ਵੀ ਯੂਟਿਊਬ ਵਾਲੇ ਭਰਾ, ਪਲੀਜ਼ ਆਪਦੇ ਚੈਨਲ ਦਾ ਨਾਮ ਤੇ ਆਪਦਾ ਨਾਮ ਮੈਨੂੰ ਲਿਖਾ ਦਿਓ, ਨੋਟ ਜ਼ਰੂਰ ਕਰਾ ਦਿਓ ਜੀ। ਬਾਅਦ 'ਚ ਭਰਾ ਕਈ ਗੁੱਸਾ ਕਰਦੇ ਨੇ ਕਿ ਬਾਈ ਅਸੀਂ ਤਿੰਨ ਚਾਰ ਦਿਨਾਂ ਤੋਂ ਮੇਲੇ ਤੇ ਆ, ਸਾਡਾ ਨਾਂ ਨਹੀਂ ਬੋਲਿਆ ਜਾਂ ਸਾਡਾ ਨਾਂ ਕਿਤੇ ਲਿਖਾਇਆ ਨਹੀਂ। ਮੈਨੂੰ ਆਪਣਾ ਨਾਮ ਲਿਖਾ ਦਿਓ ਜਿੰਨੇ ਵੀ ਯੂਟਿਊਬ ਚੈਨਲ ਵਾਲੇ ਭਰਾ ਇੱਥੇ ਪਹੁੰਚੇ ਆ।
ਇਹ ਨੀਲੀ ਰਾਵੀ ਆ ਗਈਆਂ ਜੀ ਦੀਆਂ ਕੱਟੀਆਂ,
ਪਹਿਲਾ ਮੁਕਾਬਲਾ ਅੱਜ ਦਾ ਤਿੰਨ ਤੋਂ ਬਾਰਾਂ ਮਹੀਨਿਆਂ ਦੀ ਕੈਟਾਗਰੀ ਨੀਲੀ ਰਾਵੀ, ਤਿੰਨ ਤੋਂ ਬਾਰਾਂ ਮਹੀਨੇ ਗ੍ਰੇਡਡ, ਤਿੰਨ ਤੋਂ ਬਾਰਾਂ ਮਹੀਨੇ ਮੁਰਾ ਕੱਟੀਆਂ ਦਾ ਮੁਕਾਬਲਾ ਜੀ।
ਤਿੰਨ ਤੋਂ ਬਾਰਾਂ ਨੀਲੀ ਰਾਵੀ,
ਕੋਈ ਵੀ ਭਰਾ ਕੱਟਾ ਆਪਣਾ ਇੱਥੇ ਲੈ ਕੇ ਨਾ ਆਵੇ। ਇੱਕ ਜਦੋਂ ਜੱਜ ਸਾਹਿਬਾਨ ਰਿੰਗ ਦੇ ਵਿੱਚ ਐਂਟਰ ਹੋ ਗਏ, ਕੋਈ ਵੀ ਯੂਟਿਊਬ ਵਾਲਾ ਭਰਾ, ਚੈਨਲ ਵਾਲਾ ਵੀਰ ਕੋਈ ਵੀ ਕਮੇਟੀ ਮੈਂਬਰ ਜਿਹਦੀ ਡਿਊਟੀ ਨਹੀਂ ਹੈਗੀ, ਕੋਈ ਵੀ ਬੇਸ਼ੱਕ ਉਹ ਕਮੇਟੀ ਦੇ ਪ੍ਰਧਾਨ ਨੇ, ਉਹ ਰਿੰਗ ਦੇ ਵਿੱਚ ਨਹੀਂ ਜਾਣਗੇ।
ਤਿੰਨ ਤੋਂ ਬਾਰਾਂ ਮਹੀਨਿਆਂ ਦੀਆਂ ਗ੍ਰੇਡ।
ਜਿਹੜੇ ਪਸ਼ੂ ਜਿੱਤ ਕੇ ਆਉਣਗੇ, ਸਟੇਜ ਦੇ ਸੱਜੇ ਪਾਸੇ ਆਪਾਂ ਤਿੰਨ ਰਿੰਗ ਬਣਾਏ ਆ ਜੀ, ਉੱਥੇ ਤੁਸੀਂ ਇਕੱਲੇ ਇਕੱਲੇ ਪਸ਼ੂ ਦੀ ਇੰਟਰਵਿਊ ਉਹਨਾਂ ਦੇ ਮਾਲਕਾਂ ਦੇ ਸਮੇਤ ਉਹਦੀ ਫੋਟੋਗ੍ਰਾਫੀ ਆਪਣੇ ਚੈਨਲ ਲਈ ਜ਼ਰੂਰ ਕਰਿਓ।
ਨੀਲੀ ਰਾਵੀ ਦੀਆਂ ਕੱਟੀਆਂ ਤਿੰਨ ਮਹੀਨਿਆਂ ਤੋਂ ਬਾਰਾਂ ਮਹੀਨਿਆਂ ਤੱਕ ਨੀਲੀ ਰਾਵੀ ਕੱਟੀਆਂ।
ਜਦੋਂ ਜੱਜ ਸਾਹਿਬਾਨ ਰਿੰਗ 'ਚ ਆ ਗਏ, ਉਦੋਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਰਹੂਗੀ ਕਿ ਭਰਾ ਗੁੱਸਾ ਨਾ ਕਰੇ।
ਇਹ ਬਾਹਰ ਦਾ ਦ੍ਰਿਸ਼ ਹੈ ਜੀ।
ਨਿਮਰਤਾ ਸਹਿਤ ਬੇਨਤੀ ਹੈ ਚੈਨਲ ਵਾਲੇ ਵੀਰਾਂ ਨੂੰ ਕਿ ਜਦੋਂ ਰਿੰਗ ਸਟਾਰਟ ਹੋ ਜਾਵੇ, ਤੁਸੀਂ ਰਿੰਗ ਤੋਂ ਬਾਹਰ ਤੋਂ ਕਵਰੇਜ ਕਰ ਲਿਓ।
ਕੋਟੜਾ ਮੇਲਾ ਮਾਨਸਾ, ਕੋਟੜਾ ਮੇਲਾ ਮਾਨਸਾ, ਇਹ ਐਂਟਰੀ ਹੋ ਰਹੀ ਆ।
ਜਦੋਂ ਪਸ਼ੂ ਜਿੱਤ ਕੇ ਸਟੇਜ ਦੇ ਸੱਜੇ ਪਾਸੇ ਤਿੰਨ ਰਿੰਗ ਬਣਾਏ ਸਾਰੇ, ਉੱਥੇ ਆ ਜਾਓ। ਜੱਜ ਸਾਹਿਬਾਨਾਂ ਨਾਲ ਜਿਹੜੇ ਕਮੇਟੀ ਮੈਂਬਰ ਦੀ ਡਿਊਟੀ ਲੱਗੂਗੀ, ਉਹਦੇ ਤੋਂ ਬਿਨਾਂ ਕੋਈ ਵੀ ਭਰਾ ਰਿੰਗ ਦੇ ਵਿੱਚ ਨਾ ਜਾਵੇ, ਬੇਨਤੀ ਹੈ।
ਇਹ ਬਾਹਰ ਖੜੀਆਂ ਕੱਟੀਆਂ,
ਬਾਅਦ 'ਚ ਬੁਰਾ ਲੱਗਦਾ ਸਾਨੂੰ ਵੀ ਕਿਸੇ ਨੂੰ ਕਹਿਣਾ ਕਿ ਵੀਰੇ ਤੂੰ ਬਾਹਰ ਹੋ ਜਾ, ਇਹ ਸ਼ਬਦ ਹੀ ਬੜਾ ਭੈੜਾ, ਬਾਹਰ ਹੋ ਜਾ ਕਹਿਣ ਵਾਲਾ। ਤੇ ਵੀਰ ਬਣ ਕੇ ਆਪ ਹੀ ਬੇਨਤੀ ਨੂੰ ਸਮਝੋ। ਜਿਹੜੇ ਭਰਾਵਾਂ ਨੇ ਲੰਗਰ ਨਹੀਂ ਛਕਿਆ, ਉਹ ਲੰਗਰ ਚੱਲ ਰਿਹਾ ਜੀ ਗੁਰੂ ਦਾ, ਤੁਸੀਂ ਜਾ ਕੇ ਲੰਗਰ ਛਕੋ, ਚਾਹ ਪ੍ਰਸ਼ਾਦਾ ਤਿਆਰ ਹੈ ਜੀ। ਤੇ ਲੰਗਰ ਦੇ ਭਾਂਡੇ ਲੰਗਰ ਤੋਂ ਬਾਹਰ ਨਾ ਲਿਆਂਦੇ ਜਾਣੇ ਵੀ ਬੇਨਤੀ ਰਹੂਗੀ ਜੀ। ਇੱਕ ਪਸ਼ੂ ਪਾਲਕ ਭਰਾ ਆਪਣੇ ਪਸ਼ੂ ਦੇਖ ਕੇ ਐਂਟਰੀ ਲਓ ਜੀ, ਸਹੀ ਪਹਿਚਾਣ ਦੱਸੋ ਆਪਣੇ ਪਸ਼ੂ ਦੀ, ਤਾਂ ਕਿ ਤੁਹਾਡਾ ਪਸ਼ੂ ਸਹੀ ਕੈਟਾਗਰੀ 'ਚ ਜਾ ਸਕੇ। ਇਹ ਨਾ ਹੋਵੇ ਕਿ ਤੁਹਾਡਾ ਪਸ਼ੂ ਗ੍ਰੇਡਡ ਹੋਵੇ, ਤੁਸੀਂ ਨੀਲੀ ਰਾਵੀ ਜਾਂ ਮੁਰ੍ਹਾ 'ਚ ਖੜੇ ਹੋ, ਤੁਹਾਡਾ ਮੁਰ੍ਹਾ ਹੋਵੇ, ਤੁਸੀਂ ਗ੍ਰੇਡਡ ਜਾਂ ਨੀਲੀ ਰਾਵੀ 'ਚ ਖੜੇ ਹੋ।
ਨੀਲੀ ਰਾਵੀ,
ਸਹੀ ਪਛਾਣ ਪਸ਼ੂ ਦੀ, ਸਹੀ ਉਮਰ ਦੱਸ ਕੇ ਭੇਜੋ। ਬਾਅਦ 'ਚ ਜਦੋਂ ਕਮੇਟੀ ਮੈਂਬਰ ਚੈੱਕ ਕਰਨਗੇ, ਫਿਰ ਰਿੰਗ ਤੋਂ ਬਾਹਰ ਕਰਨਾ ਪਊ, ਪਰ ਤੁਹਾਨੂੰ ਬਾਹਰ ਮੇਲੇ ਤੋਂ ਬਾਹਰ ਨਹੀਂ ਜਾਣ ਦਿੰਦੇ ਤੁਹਾਡੇ ਨਾਲ ਵਾਅਦਾ ਜੀ।
ਨੀਲੀ ਰਾਵੀ ਕੱਟੀਆਂ ਤਿੰਨ ਮਹੀਨਿਆਂ ਤੋਂ ਬਾਰਾਂ ਮਹੀਨਿਆਂ ਤੱਕ ਰਿੰਗ 'ਚ ਲੱਗੀਆਂ ਹੋਈਆਂ। ਇਹ ਨੀਲੀ ਰਾਵੀ ਦਾ ਰਿੰਗ ਆ, ਇਹ ਨੀਲੀ ਰਾਵੀ ਕੱਟੀਆਂ, ਇਹ ਗ੍ਰੇਡਡ ਕੱਟੀਆਂ ਨੇ। ਤੋਂ ਬਾਅਦ ਉਹ ਤੋਂ ਬਾਅਦ ਮੁਰਾ,
ਮੇਲੇ ਵਿੱਚ ਪਹੁੰਚੇ ਸਾਰੇ ਯੂਟਿਊਬਰਾਂ ਨੂੰ ਇੱਕ ਵਾਰੀ ਫੇਰ ਬੇਨਤੀ ਆ ਬਾਈ, ਯੂਟਿਊਬਰ ਭਰਾ ਆਪਦਾ ਆਪਦਾ ਨਾਮ ਨੋਟ ਕਰਾ ਦਿਓ ਤਾਂ ਕਿ ਜੋ ਅਸੀਂ ਉਹਨਾਂ ਨੂੰ ਬਣਦਾ ਮਾਨ ਸਨਮਾਨ ਦੇ ਸਕੀਏ।
ਇਹ ਗ੍ਰੇਡਡ
ਬਾਈ ਸਾਡਾ ਸਾਡਾ ਭਰਾ ਸੀਰੇ ਸਾਡੇ ਵਿਚਕਾਰ ਪਹੁੰਚਿਆ ਭੈਣੀ ਖਾਨਾ ਤੋਂ, ਬਾਈ ਦਾ ਧੰਨਵਾਦ ਕਰਦੇ ਆ।
ਕੱਟੀਆਂ, ਮੁਰਾ ਨਸਲ ਦੀਆਂ ਕੱਟੀਆਂ
ਇੱਕ ਜੋਤ ਡੇਅਰੀ ਫਾਰਮ ਮਹਿਤਾ ਤੋਂ ਸਾਡੇ ਭਰਾ ਪਹੁੰਚੇ ਆ, ਦੂਸਰੇ ਨੰਬਰ ਦਾ ਡੇਅਰੀ ਫਾਰਮ ਫੂਲ ਤੋਂ ਵੀਰਾ ਪਹੁੰਚਿਆ ਜੀ।
ਤਿੰਨ ਤੋਂ ਬਾਰਾਂ ਮਹੀਨਿਆਂ ਤੱਕ ਦੀਆਂ।
ਜਿਹੜੇ ਵੀ ਚੈਨਲ ਵਾਲੇ ਭਰਾ ਪਲੀਜ਼ ਆਪਦਾ ਨਾਮ ਲਿਖਾ ਦਿਓ, ਧੰਨਵਾਦ।
ਮੁਰਾ ਨਸਲ, ਮੁਰਾ ਨਸਲ ਦੀਆਂ ਕੱਟੀਆਂ ਤਿੰਨ ਤੋਂ ਬਾਰਾਂ ਮਹੀਨਿਆਂ ਦੀਆਂ।
ਆ ਜਿਹੜਾ ਯਾਰ ਐਡਾ ਪ੍ਰਬੰਧ ਆ, ਇੰਨਾ ਖਰਚਾ ਹੈ।
ਦੇਖਦੇ ਹਾਂ ਜੀ ਕਿਹੜੀ ਫਸਟ ਮਾਰੂ ਬਾਜੀ। ਤਿੰਨ ਤੋਂ ਬਾਰਾਂ ਮਹੀਨਿਆਂ ਦੀਆਂ ਕੱਟੀਆਂ ਰਿੰਗ ਦੇ ਵਿੱਚ ਲੱਗੀਆਂ ਖੜੀਆਂ ਨੇ।
ਅਸੀਂ ਧੰਨਵਾਦ।